ਸਰੋਵਰੀ ਕਾਦੀਕਾ ਦੇ ਜਗ੍ਹਾ ਸਖਤਰ ਦੇ ਲੋਕ ਸਭਾ ਮੈਂਬਰ ਪ੍ਰਿੰਸੇ ਤੰਦੂ ਮਾਦਰਾ ਨੇ ਸਿਹਾਰ ਦੇ ਪੰਚੀਨ ਸਰ ਬਾਨਗੋਲੀ ਰਾਸ਼ਟਰ ਦੇ ਮੈਂਕੀ ਗ੍ਰੀਟ ਰਾਮ ਰੇਓ ਪਿਛਲੇ 8 ਸਾਲ ਤੋਂ ਲੱਗਦੇ ਆ ਰਹੇ ਇੱਕ ਧਾਰਮਿਕ ਮਾਮਲੇ ਤੇ ਮਾਫੀ ਦੇਣ ਦਾ ਲਿਆ ਕੇ ਫੈਸਲਾ ਦੂਰ ਦ੍ਰਿਸ਼ਟੀ ਦੇ ਭਾਈਚਾਰਕ ਖਾਨ ਨੂੰ ਮਨਜ਼ੂਰ ਕਰਨ ਵਾਲਾ। ਤਾਂ ਕੰਤੋਂ ਇਹ ਫੈਸਲਾ ਇਹ ਐਸਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਾ ਨੂੰ ਪਿਛਲੇ ਲੰਮੇ ਸਮੇਂ ਤੋਂ ਫੜੇ ਪਾੜੇ ਦੇ ਅੰਦਰ ਖਤਮ ਕਰਨ ਵਾਲਾ ਨੇ। ਖਤਮ ਕਰਨ ਵਾਲਾ ਹੈ ਸਭ ਨੇ ਸਾਧਾਰਨ ਸੁਪੇ ਕਰਦੀ ਹਮ ਹੋਰ ਬਣੇਗਾ ਕਿ ਨਾ ਭਾਇਆ ਗਿਆ ਨਹੀਂ ਪਈਆਂ ਦੋੜੀਆਂ ਖਤਮ ਹੋਣਗੀਆਂ ਯਾਦ ਰਹੇ 2007 ਦੇ ਸਮਾਗਮ ਦੌਰਾਨ ਕਿ ਉਹ ਦੇਰਵਾ ਦਿੱਤਾ ਹੈ ਇਹ ਤੱਕ ਗਿਆ ਹੈ ਕਿ ਸਾਰਾ ਉਹ ਦੇਰਵਾ ਅਗਾ ਤੱਕ ਨਾ ਦਾ ਲਾਹਰ ਸੇ ਸਿੱਧੂ ਕੋ ਪੱਥਰ ਕਾ ਰ ਹੈ ਇਸ ਵਿਆਰ ਦਾ ਸੰਨ ਜਲੇ ਮੰਦਾ ਹੋ ਰਿਹਾ ਹੋਵੇ ਤੇ ਉਹ ਲਾਹਰ جدو سمدیپ سنگھ نے اپنا قبول نامہ قبول کر لیا ہے فیصلہ دبا اپیل ہوا یہ کہہ کہ جن نے اس فیصلے کی حمایت کی ہے وہ ایک پاس ہوئی فیصلے کی حمایت کی ہے تو ایک پاس ہو ਫਸਤੀ ਪਰ ਇਸ ਦੇ ਵਿੱਚ ਹੈ ਹੈ ਲੋਕਤ ਰਾਸ਼ਟਰ ਅੰਦਰ ਵਿਸ਼ਾ ਚਾਈਨ ਇਸ ਪੁਨੇ ਗਾਵਰੇ ਤੋਂ ਪਰਲਾਣਾ ਸਰਕਾਰ ਦੇ ਇੱਕ ਵਜ਼ੀਰ ਤੇ ਸੀ ਜਦੋਂ ਮਾਜਰਾ ਫੇਸ ਪਾਪੀਆਂ ਨੇ ਅਕਾਲ ਤੱਕ ਉਹਦੇ ਮਾਰੂਥੂ ਠੇਰਾ ਪਾਇਆ ਤਾਂ ਉਹ ਵਾਇਟ ਹੈ ਸ਼ੁਰੂ ਕਰ ਦਿੱਤੀ ਉਹਨਾਂ ਦੇ ਤਕਰੀਬਨ 200 ਲੋਕ ਲਾਇੇ ਇਸਾ ਦੋ ਫੈਕਟ੍ਰੇਸ਼ਨ ਵਾਕਟਰ ਤੇ ਮੁਸਾਫਰ ਜਕੀ ਹੋਗਾ ਜਦੋਂ ਮਾਤਾ ਦੀਆਂ ਮੈਡਿਕੀਆਂ ਨੇ ਅਖੰਡ ਪਾਠ ਦੇ ਵਿਚ ਵੀ ਰਿਕਵਰਡ ਕਰਨ ਦੀ ਕੋਸ਼ਿਸ਼ ਕੀਤੀ ਪਰਥਨ ਲੋਕਾਂ ਨੇ ਉਹਨਾਂ ਨੂੰ ਇਸ ਹਰ ਤੋਂ ਰੋਕ ਲਿਆ ਤੁਸੀਂ ਕਿਹਾ ਕਿ ਜੀਓ ਕਿ ਮੈਂ ਹਾਜ਼ਰ ਨਹੀਂ ਸੀ ਕੋਈ ਨਹੀਂ ਜਰੂਰੀ ਕੋਈ ਜਰੂਰੀ ਉਹ ਫਿਰ ਤਵਾਰਾ ਸਾਰੇ ਐਕਸ਼ਨ ਤੁਹਾਡੇ ਵੱਲੋਂ ਪਰਨਾਮਾ ਤੁਹਾਡੇ ਵੱਲੋਂ ਫੈਕਟ੍ਰੇਸ਼ਨ ਦਾ ਅਸਰ ਇਹ ਜੋ ਮਾਤਾ ਜੀ ਮੈਂ ਗੋਰੀ ਹਾਜ਼ਰੀ ਕਹਿੰਦਾ ਮੈਂ ਹੈ ਹੀ ਨਹੀਂ ਪਰ ਤੁਸੀਂ ਖੰਡ ਦੀ ਤਰ੍ਹਾਂ ਖਬਰਾਂ ਦੋ کچھ طریقے نے گھبرا ہوتے شانتی رکھی جائے کسی پرکار کا کوئی ٹکارے پہلے نہ پڑاؤ سجائے پاجی جنگل نہ کی جائے کسی طرح بھی کوئی سا مال مرگا سریگن جانا چاہیے جے اے خبرਾਂ ਝੂਠے ہے ਤੁਹਾਡਾ ਸਰਚ ਬੰਦਾ ਸੀ ਕਿਉਂਕਿ ਤੁਸੀਂ ਕੋਈ ਅਨਾਰੀ ਕੋਈ ਅਨੁਪਾਣ ਰਿਟਰਨ ਨਹੀਂ ਤੁਸੀਂ ਪਾਰਟੀ ਵਿੱਚ ਸੈਟਰ ਰਹਿ ਚੁੱਕੇ ਹੋ ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਕਿ ਤੁਹਾੰ ਨੂੰ ਤਾਂ ਸੰਗਠਨ ਕਰਨਾ ਚਾਹੀਦਾ ਸੀ ਪਰ ਤੁਸੀਂ ਸਰਪ੍ਰਸਤ ਦਾ ਸਾਹਮੋ ਆਰਾ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ ਤੁਸੀਂ ਕੋਸ਼ਿਸ਼ ਹੋ ਰਿਹਾ ਕਿ ਸ਼ੁਰੂ ਹੋ ਜੋ ਮਾਈਕ ਤੇ ਬੋਲਦੇ ਬੋਲਦੇ ਇਹ ਸੰਗਠਨ ਦਾ ਗੁਰੂ ਨਾਟਨ ਨਾਲ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਅਸਤ ਗੁਰੂ ਹੋ ਜੋ ਤੇ ਸੰਗਤ ਨੂੰ ਬੋਲ ਕੇ ਮਾਇਕ ਤੇ ਦੱਸੋ ਹਾਰੀ ਹਾਂ ਗੁਰੂ ਦੀ ਹਾਜ਼ਰੀ ਤੇ ਕਹਿੰਦਾ ਮੈਂ ਉੱਥੇ ਚਲੋ ਉੱਥੇ ਉਹ ਪਿੰਡ ਤੇ ਕੋਲ ਜਾਓ ਉਸ ਬੋਲ ਤੇ ਬੋਲ ਕੇ ਸੰਗਤ ਨੂੰ ਦੱਸੋ ਤੇ ਕੋਲ ਆ ਮਾਰ ਕੋਲ ਨਰਸੀ ਬੋਲੋ ਨਾ ਇਹ ਜਿਹੜਾ ਵਿਆਹ ਲੱਗਿਆ ਮੈਂ ਗੁਰੂ ਦੀ ਹਾਜ਼ਰੀ ਤੇ ਕਹਿੰਦਾ ਸੰਗਤ ਦੀ ਹਾਜ਼ਰੀ ਤੇ ਮੈਂ ਤਾਂ ਬਾਹਰ ਬਿਲਕੁਲ ਉਸ ਤਰ੍ਹਾਂ ਹੀ ਤੇ ਨਹੀਂ ਸੀ ਇਹ ਵਿਆਹ ਕਰੇ ਗੁਰੂ ਦਾਣ ਤੇ ਲਾਇਆ ਹਾਏ ਮੇਰੀ ਰਾਸੀ ਹੈ ਸ਼ਾਰਤ ਬਾਹਰ ਵੀ ਮੈਂ ਆਲਿਦਾ ਕੰਨਰਮੀ ਕੀਤਾ ਤੇ ਮੇਰੇ ਹੱਥ ਦੀ ਪਰ ਮੈਂ ਹੈ ਜੀ ਇੱਥੇ ਸਰਿਆਵਾਂ ਦਾ ਤੁਸੀਂ ਦੇਖ ਰਹੇ ਹੋ ਲਾਈ ਪੰਜਾਬੀ ਟੀਵੀ